ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਸਤਰਾਂ ਇੱਕ ਗਰੀਬ ਪਰਿਵਾਰ ਦੀ ਬੱਚੀ ਦਿਲਪ੍ਰੀਤ ਉੱਪਰ ਸਹੀ ਢੁੱਕਦੀਆਂ ਹਨ, ਜਿਸ ਨੇ ਘਰ ਦੀ ਗਰੀਬੀ ਦੀ ਪਰਵਾਹ ਨਾ ਕਰਦਿਆਂ ਪੰਜਾਬ ਭਰ ਵਿੱਚ ਵੱਡਾ ਨਾਮਣਾ ਖੱਟਿਆ ਹੈ। ਇੱਕ ਸਫਾਈ ਸੇਵਕ ਦੀ ਧੀ ਨੇ ਅੱਠਵੀਂ ਕਲਾਸ ਦੀ ਬੋਰਡ ਪ੍ਰੀਖਿਆ ਵਿੱਚੋਂ ਪੂਰੇ ਪੰਜਾਬ ਵਿੱਚੋਂ ਬਾਰ੍ਹਵਾਂ ਅਤੇ ਬਰਨਾਲੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਆਪਣੇ ਮਾਪਿਆਂ, ਸਕੂਲ ਅਤੇ ਅਧਿਆਪਕਾਂ ਦਾ ਨਾਮ ਰੌਸ਼ਨ ਕੀਤਾ ਹੈ। ਦਿਲਪ੍ਰੀਤ ਪਿੰਡ ਫਰਵਾਹੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵਿੱਦਿਆਰਥਣ ਹੈ ਅਤੇ ਬੱਚੀ ਦੀ ਇਸ ਵੱਡੀ ਪ੍ਰਾਪਤੀ ਉੱਪਰ ਉਸ ਦੇ ਅਧਿਆਪਕਾਂ ਅਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ।
ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਜਦੋਂ ਮੇਰੇ ਟੀਚਰ ਨੇ ਜਦੋਂ ਮੇਰੇ ਪਿਤਾ ਜੀ ਨੂੰ ਮੋਬਾਈਲ ਤੇ ਫੋ- ਫੋਨ ਲਾ ਕੇ ਦੱਸਿਆ ਕਿ ਮੈਂ ਫਸਟ ਆ ਗਈ ਹਾਂ, ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਅੱਠਵੀਂ ਕਲਾਸ ਵਿੱਚੋਂ ਪਹਿਲੇ ਸਥਾਨ ਤੇ ਆਈ। ਪੰਜਾਬ ਵਿੱਚ ਮੇਰਾ ਬਾਰ੍ਹਵਾਂ ਨੰਬਰ ਆਇਆ ਹੈ। ਜਦੋਂ ਟੀਚਰਾਂ ਨੇ ਮੈਨੂੰ ਬੁਲਾਇਆ ਤਾਂ ਮੈਂ ਬਹੁਤ ਖੁਸ਼ ਹੋਈ ਤੇ ਉਹਨਾਂ ਨੇ ਮੈਨੂੰ ਗਲੇ ਲਗਾਇਆ ਤੇ ਫਿਰ ਉਹਨਾਂ ਨੇ ਮੇਰਾ ਮੂੰਹ ਮਿੱਠਾ ਕਰਾਇਆ ਤੇ ਮੈਂ ਵੀ ਉਹਨਾਂ ਨੂੰ ਖੁਸ਼ੀ ਨਾਲ ਆਪਣੀ ਖੁਸ਼ੀ ਸਾਂਝੀ ਕੀਤੀ। ਇਸ ਪਿੱਛੇ ਸਾਡੇ ਸਕੂਲ ਦੇ ਮੁਖੀ, ਸਾਡੇ ਟੀਚਰ ਸਹਿਬਾਨ ਤੇ ਮੇਰੇ ਮਾਤਾ ਪਿਤਾ ਦੇ ਸਹਿਯੋਗ ਨਾਲ ਮੈਂ ਅੱਜ ਇਸ ਮੁਕਾਮ ਤੇ ਹਾਂ ਤੇ ਅੱਗੇ ਤੋਂ ਵੀ ਰਹਾਂਗੀ। ਮੇਰੇ ਭੈਣ ਭਾਈ ਤਾਂ ਮੇਰੇ ਤੋਂ ਛੋਟੇ ਹਾਂ ਨੇ, ਪਰ ਪਰ ਮੈਂ ਖੁਦ ਬੈਠ ਕੇ ਪੜ੍ਹਦੀ ਸੀ। ਸਵੇਰੇ ਉੱਠ ਕੇ ਵੀ ਪੜ੍ਹਨਾ ਮੈਨੂੰ ਪਸੰਦ ਸੀ। ਜਿੰਨਾ ਟਾਈਮ ਜਿੰਨਾ ਤੱਕ ਜਿੰਨੇ ਸਮੇਂ ਤੱਕ ਮੇਰਾ ਸਿਲੇਬਸ ਖਤਮ ਨਹੀਂ ਸੀ ਹੋ ਜਾਂਦਾ, ਮੈਂ ਓਨੇ ਟਾਈਮ ਤੱਕ ਪੜ੍ਹਦੀ ਸੀ। ਸਾਰੇ ਸਕੂਲ ਟੀਚਰ ਮੇਰੀ ਹੈਲਪ ਕਰਦੇ ਸਨ। ਹਾਂ, ਮੈਨੂੰ ਲੱਗਦਾ ਸੀ ਕਿ ਮੈਂ ਅੱਜ ਇਸ ਮੁਕਾਮ ਤੇ ਹਾਂ। ਇਹ ਸਭ ਕੁਝ ਮੇਰੇ ਟੀਚਰ ਸਾਹਿਬਾਨਾਂ ਕਰਕੇ ਹੀ ਸੰਭਵ ਹੋਇਆ ਹੈ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੇ ਪਿਤਾ ਜੀ ਲੇਬਰ ਦਾ ਕੰਮ ਕਰਦੇ ਨੇ, ਪਰ ਉਹ ਨਾਲ ਹੀ ਨਾਲ ਮੇਰੇ ਸਕੂਲ ਵਿੱਚ ਵੀ ਸਫਾਈ ਦਾ ਕੰਮ ਕਰਦੇ ਨੇ ਤੇ ਮੈਂ ਮੈਂ ਉਹਨਾਂ ਦੀ ਇਹ ਹਾਲਤ ਨਹੀਂ ਦੇਖ ਸਕਦੀ। ਇਸ ਕਰਕੇ ਮੈਨੂੰ ਪੜ੍ਹਨ ਦਾ ਸ਼ੌਕ ਹੈ ਤੇ ਮੈਂ ਉਹਨਾਂ ਨੂੰ ਉੱਚੇ ਰਾਹ ਤੇ ਲੈ ਕੇ ਜਾਣਾ ਚਾਹੁੰਦੀ ਹਾਂ। ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਆਪਣੇ ਸਕੂਲ ਦਾ ਨਾਮ, ਆਪਣੇ ਟੀਚਰ ਸਾਹਿਬਾਨਾਂ ਦਾ ਨਾਮ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ। ਅੱਗੇ ਮੈਂ ਪਾਇਲਟ ਬਣਨਾ ਹੈ ਤੇ ਆਪਣੇ ਮਾਤਾ ਪਿਤਾ ਨੂੰ ਉਹ ਸਾਰੀਆਂ ਖੁਸ਼ੀਆਂ ਦੇਣੀਆਂ ਹਨ ਜੋ ਹੁਣ ਉਹਨਾਂ ਕੋਲ ਨਹੀਂ ਨੇ। ਮੇਰੇ ਵਿੱਚ ਬਹੁਤ ਜਨੂੰਨ ਹੈ ਤੇ ਮੈਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਮੈਰਿਟ ਲਿਸਟ ਵਿੱਚ ਆਵਾਂਗੀ। ਇਹ ਸਾਰੀ ਗੱਲ ਝੂਠ ਹੈ ਕਿ ਪ੍ਰਾਈਵੇਟ ਸਕੂਲ ਹੀ ਸਭ ਤੋਂ ਵਧੀਆ ਪੜ੍ਹਾਉਂਦੇ ਨੇ, ਪਰ ਸਰਕਾਰੀ ਸਕੂਲ ਉਸ ਤੋਂ ਵੀ ਵਧੀਆ ਨੇ ਤੇ ਮੈਂ ਇਸ ਇੱਥੇ ਰਹਿ ਕੇ ਹੀ ਮੈਰਿਟ ਲਿਸਟ ਵਿੱਚ ਆਈ ਹਾਂ ਤੇ ਇਸ ਦਾ ਸਾਰਾ ਸਹਿਯੋਗ ਸਾਡੇ ਟੀਚਰਾਂ ਨੂੰ ਹੀ ਜਾਂਦਾ ਹੈ।
ਮੇਰਾ ਨਾਮ ਨਿਦਾ ਅਲਤਾਫ ਹੈ। ਮੈਂ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਵਿੱਚ- ਸਕੂਲ ਵਿੱਚ ਬਤੌਰ ਪ੍ਰਿੰਸੀਪਲ ਸੇਵਾ ਨਿਭਾ ਰਹੀ ਹਾਂ। ਅੱਜ ਸਾਡੇ ਲਈ ਬਹੁਤ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਇਸ ਸੰਸਥਾ ਦੀ ਵਿਦਿਆਰਥਣ ਦਿਲਪ੍ਰੀਤ ਕੌਰ ਮੈਂ ਅੱਠਵੀਂ ਦੀ ਅੱਠਵੀਂ ਬੋਰਡ ਦੀ ਪ੍ਰੀਖਿਆ ਵਿੱਚ ਉਸਨੇ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ। ਸਾਰਿਆਂ ਦੀ ਸਦਕਾ, ਸਾਰੇ ਸਟਾਫ ਦੀ ਮਿਹਨਤ ਸਦਕਾ ਤੇ ਡੀਓ ਮੈਡਮ ਸ਼੍ਰੀਮਤੀ ਇੰਦੂ ਸਿਮਕ ਦੀ ਅਗਵਾਈ ਹੇਠ ਅੱਜ ਇਹ ਟੀਚਾ ਸਾਨੂੰ ਪ੍ਰਾਪਤ ਹੋਇਆ ਹੈ, ਜਿਹਦਾ ਸਾਰਾ ਕ੍ਰੈਡਿਟ ਜੋ ਹੈ ਉਹ ਸਾਡੇ ਮਿਹਨਤੀ ਅਧਿਆਪਕਾਂ ਨੂੰ ਜਾਂਦਾ ਹੈ, ਜਿਨ੍ਹਾਂ ਦੀ ਯੋਗ ਅਗਵਾਈ ਸਦਕਾ ਸਾਡੀ ਇਹ ਵਿਦਿਆਰਥਣ ਪੂਰੇ ਪੰਜਾਬ ਵਿੱਚੋਂ ਬਾਰ੍ਹਵੀਂ ਪੋਜੀਸ਼ਨ ਇਸਨੇ ਹਾਸਲ ਕੀਤੀ ਹੈ ਤੇ ਪੂਰੇ ਜ਼ਿਲ੍ਹੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਵਿਦਿਆਰਥਣ ਜੋ ਹੈ ਉਹ ਬਹੁਤ ਇੱਕ ਗਰੀਬ ਫੈਮਿਲੀ ਨਾਲ ਸੰਬੰਧ ਰੱਖਦੀ ਹੈ। ਇਸ ਦੇ ਪਿਤਾ ਜੀ ਸਾਡੇ ਇੱਥੇ ਸਕੂਲ ਦੇ ਵਿੱਚ ਹੀ ਬਤੌਰ ਸਫਾਈ ਸੇਵਕ ਜੋ ਹੈ ਆਪਣਾ ਕੰਮ, ਆਪਣੀ ਸੇਵਾ ਨਿਭਾ ਰਹੇ ਹਨ। ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਉਸਨੇ ਆਪਣੀ ਮਿਹਨਤ ਨਹੀਂ ਛੱਡੀ। ਬੱਚੀ ਨੇ, ਉਹਨੇ ਬਹੁਤ ਹੀ ਲਗਨ ਦੇ ਨਾਲ ਜੋ ਹੈ ਪ੍ਰੀਖਿਆ ਪਾਸ ਕੀਤੀ ਤੇ ਅੱਜ ਸਾਡੇ ਲਈ ਤੇ ਪੂਰੇ ਜ਼ਿਲ੍ਹੇ ਲਈ ਹੀ ਮਾਣ ਦੀ ਗੱਲ ਹੈ ਕਿ ਇਸ ਬੱਚੇ ਨੇ, ਇਕੱਲੇ ਇਸ ਬੱਚੇ ਨੇ ਪੂਰੇ ਜ਼ਿਲ੍ਹੇ ਵਿੱਚੋਂ ਮੈਰਿਟ ਪੋਜੀਸ਼ਨ ਹਾਸਿਲ ਕੀਤੀ ਹੈ ਤੇ ਅਸੀਂ ਸਾਰੇ ਜਣੇ ਜੋ ਹੈ ਇਹਦੇ ਅਗਲੇ ਭਵਿੱਖ, ਆਉਣ ਵਾਲੇ ਭਵਿੱਖ ਲਈ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਬੱਚਾ ਦਿਨ ਦੋਗੁਣੀ ਚਾਰ ਚੌਗੁਣੀ ਤਰੱਕੀ ਹਾਸਲ ਕਰੇ। ਅੱਜ ਦੇ ਜੋ ਸਰਕਾਰੀ ਸਕੂਲ ਹੈ ਜੀ, ਬਹੁਤ ਹੀ ਫਰਕ ਹੈ ਪੁਰਾਣੀ ਸੋਚ ਨਾਲੋਂ ਜਾਂ ਪੁਰਾਣੀ ਧਾਰਨਾ ਨਾਲੋਂ, ਕਿਉਂਕਿ ਅੱਜ ਦੇ ਹੁਣ ਦੇ ਸਰਕਾਰੀ ਸਕੂਲ, ਜਿਵੇਂ ਕਿ ਇਹ ਸਕੂਲ ਹੈ, ਇਹ ਇੱਕ ਪੀਐਮ ਸ਼੍ਰੀ ਸਕੂਲ ਹੈ, ਇਲਾਕੇ ਦਾ ਸਭ ਤੋਂ ਪਹਿਲਾ ਪੀਐਮ ਸ਼੍ਰੀ ਸਕੂਲ ਹੈ। ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤ ਜੋ ਹੈ ਉਹ ਸਰਕਾਰ ਵੱਲੋਂ ਪ੍ਰਦਾਨ ਕੀਤੀ ਗਈ ਹੈ, ਦਿੱਤੀ ਗਈ ਹੈ, ਜਿ ਤੇ ਬਹੁਤ ਹੀ ਵਧੀਆ ਸਟਾਫ ਜੋ ਹੈ ਨਿਯੁਕਤ ਕੀਤਾ ਜਾਂਦਾ ਹੈ, ਜੋ ਪੂਰੀ ਤਰ੍ਹਾਂ ਕੁਆਲੀਫਾਈਡ ਹੁੰਦਾ ਹੈ, ਟੈਸਟ ਕਲੀਅਰ ਕਰਕੇ ਆਉਂਦੇ ਹੈ। ਇਸ ਕਰਕੇ ਨਾ ਤਾਂ ਕੁਆਲਿਟੀ ਟੀਚਿੰਗ ਵਿੱਚ ਕੋਈ ਜਿਹੜਾ ਹੈ ਕੰਪਰੋਮਾਈਜ਼ ਕੀਤਾ ਜਾਂਦਾ ਹੈ, ਨਾ ਬੁਨਿਆਦੀ ਸਹੂਲਤਾਂ ਦੇ ਵਿੱਚ ਕੀਤਾ ਜਾਂਦਾ ਹੈ, ਜਿਹਦਾ ਨਤੀਜਾ ਇਹ ਹੈ ਕਿ ਇਹ ਬੱਚਾ ਅੱਜ ਇਸ ਪੋਜੀਸ਼ਨ ਤੇ ਹੈ ਜਿੱਥੇ ਕਿ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਪਛੜ ਰਹੇ ਹਨ। ਸਕੂ- ਸਰਕਾਰੀ ਅਹ, ਸਕੂਲ ਸਕੂਲਾਂ ਵਿੱਚ ਬਹੁਤ ਵਧੀਆ ਸਹੂਲਤਾਂ ਹਨ, ਬਹੁਤ ਵਧੀਆ ਟੀਚਰਸ ਹਨ ਤੇ ਬਹੁਤ ਹੀ ਸਿੱਖਿਆ ਦਾ ਮਿਆਰ ਜੋ ਹੈ ਅੱਗੇ ਨਾਲੋਂ ਬਹੁਤ ਹੀ ਵਧਿਆ ਹੈ।
ਮੇਰਾ ਨਾਮ ਜਗਦੇਵ ਸਿੰਘ ਹੈ ਜੀ। ਮੈਂ ਗੁਰਸੇਵਕ ਨਗਰ ਬਰਨਾਲਾ ਦਾ ਰਹਿਣ ਵਾਲਾ ਤੇ ਸਕੂਲ ਦੇ ਵਿੱਚ ਸਫਾਈ ਮੈਨ ਦਾ ਕੰਮ ਕਰਦਾ। ਮੇਰੀ ਬੇਟੀ ਸਰਕਾਰੀ ਪੀਐਮ ਸਰਕਾਰੀ ਸੈਕੰਡਰੀ ਸਕੂਲ ਫਰਵਾਹੀ ਵਿੱਚ ਪੜ੍ਹਦੀ ਸੀ ਅੱਠਵੀਂ ਕਲਾਸ। ਕੱਲ ਅੱਠਵੀਂ ਕਲਾਸ ਦਾ ਰਿਜ਼ਲਟ ਆਇਆ ਜੀ, ਉਹਦੇ ਵਿੱਚ ਜ਼ਿਲ੍ਹੇ 'ਚੋਂ ਪਹਿਲਾ ਸਥਾਨ ਤੇ ਪੰਜਾਬ 'ਚੋਂ ਬਾਰ੍ਹਵਾਂ। ਇੰਨੀ ਖੁਸ਼ੀ, ਬਹੁਤ ਖੁਸ਼ੀ ਹੈ ਜੀ। ਸਾਨੂੰ ਮਾਣ ਵੀ ਆ ਸਾਡੀ ਧੀ ਤੇ ਵੀ ਸਾਡਾ ਨਾਂ ਰੋਸ਼ਨ ਕਰਿਆ, ਸਕੂਲ ਦਾ ਨਾਂ ਰੋਸ਼ਨ ਕਰਿਆ। ਮੈਂ ਕੱਲ ਸ਼ਾਮ ਨੂੰ ਸਕੂਲ ਦੇ ਵਿੱਚ ਸਫਾਈ ਕਰਨ ਆਇਆ ਸੀ ਜੀ, ਮੈਨੂੰ ਟੀਚਰ ਸਾਹਿਬਾਨ ਦਾ ਫੋਨ ਆਇਆ ਵੀ ਤੁਹਾਡੀ ਬੇਟੀ ਮੈਰਿਟ ਵਿੱਚ ਆ ਗਈ। ਬਹੁਤ ਖੁਸ਼ੀ ਹੋਈ ਜੀ ਸਾਨੂੰ, ਸਾਡਾ ਅੱਖਾਂ ਹੰਝੂ ਨਿਕਲਿਆ ਜੀ। ਘਰੇ ਮੈਂ ਆਵਦੇ ਘਰਦਿਆਂ ਨੂੰ ਫੋਨ ਕਰਿਆ ਜੀ ਵੀ ਆਪਣੀ ਬੇਟੀ ਮੈਰਿਟ ਵਿੱਚ ਆ ਗਈ ਹੈ। ਬਹੁਤ ਖੁਸ਼ੀ ਹੋਈ ਜੀ ਸਾਰੇ ਪਰਿਵਾਰ ਨੂੰ। ਬਹੁਤ ਮਿਹਨਤ ਕਰੀ ਜੀ ਨੇ ਬੱਚੀ ਨੇ, ਪਰ ਆ ਗਈ ਜੀ ਮੈਰਿਟ। ਤਕਰੀਬਨ ਸਕੂਲ ਟਾਈਮ ਤੋਂ ਲੈ ਕੇ ਦੋ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ, ਸਵੇਰ ਚਾਰ ਵਜੇ ਤੋਂ ਸੱਤ ਵਜੇ ਤੱਕ, ਅੱਠ ਵਜੇ ਰੋਜ਼ਾਨਾ ਨੇ ਸਕੂਲ ਆਉਣਾ ਜੀ। ਨਹੀਂ, ਅੱਜ ਅਜੇ ਤੱਕ ਦਾ ਜੀ ਮੈਂ ਕੋਈ ਚੀਜ਼ ਛੱਡੀ ਛੱਡੀ ਨਹੀਂ ਗੀ ਲੈਣ ਕਿੰਨੀਓ। ਜੋ ਉਹਨੂੰ ਸਾਈਕਲ ਤੇ ਨਵਾਂ ਸਾਈਕਲ ਲੈ ਕੇ ਦਿੱਤਾ, ਸਾਈਕਲ ਤੇ ਆਉਂਦੀ ਹੈ, ਡੇਲੀ ਆਉਂਦੀ ਹੈ ਜੀ। ਇਹ ਮਿਹਨਤ ਸਾ- ਸਾਡੇ ਸਾਹਿਬਾਨ ਟੀਚਰਾਂ ਨੇ ਬਹੁਤ ਸਹਿਯੋਗ ਦਿੱਤਾ ਜੀ, ਬਾਕੀ ਅਸੀਂ ਵੀ ਸਹਿਯੋਗ ਦਿੰਦੇ ਹਾਂ ਜੀ। ਬਹੁਤ ਵਧੀਆ ਗੱਲ ਹੈ ਜੀ। ਅੱਠ ਨੌਂ ਘੰਟੇ ਪੜ੍ਹਦੇ ਸੀ ਜੀ ਬੱਚੇ। ਇਹ ਤੋਂ ਵੀ ਮੈਂ ਅਸੀਂ ਕਹਿ ਸਕਦੇ ਹਾਂ ਵੀ ਹੋਰ ਵੀ ਮਿਹਨਤ ਕਰੇ, ਹੋਰ ਵੀ ਨਾਂ ਰੋਸ਼ਨ। ਮੈਂ ਤਾਂ ਇਹ ਸੋਚਦਾ ਜੀ ਵੀ ਮੈਂ ਉਹਨੂੰ ਪਾਇਲਟ ਦਾ ਸੁਪਨਾ ਸੋਚਿਆ ਵਾ ਜੀ, ਬੇਟੀ ਨੇ ਵੀ ਇਹੀ ਸੋਚਿਆ ਵਾ ਜੀ, ਉਹਨੂੰ ਪਾਇਲਟ ਹੀ ਬਣਾਵਾਂਗੇ ਜੀ। ਬੱਚਿਆਂ ਨੂੰ ਬਹੁਤ ਮੈਂ ਬੱਚੇ ਨੂੰ ਹੋਰ ਸੰਦੇਸ਼ ਦਿੰਦਾ ਜੀ ਵੀ ਜਿਵੇਂ ਮੇਰੀ ਬੇਟੀ ਨੇ ਪੰਜਾਬ ਦਾ ਨਾਂ ਰੋਸ਼ਨ ਕਰਿਆ, ਸਕੂਲ ਦਾ ਨਾਮ ਰੋਸ਼ਨ ਕਰਿਆ, ਇਸ ਤਰ੍ਹਾਂ ਹੀ ਹੋਰ ਬੱਚੇ ਵੀ ਸਕੂਲ ਦਾ ਵੀ ਔਰ ਪੰਜਾਬ ਦਾ ਵੀ ਨਾਂ ਰੋਸ਼ਨ ਕਰਦੇ। ਸਰਕਾਰੀ ਸਕੂਲ ਦਾ ਪ੍ਰਾਈਵੇਟ ਵੀ ਕਹਿ ਨਹੀਂ ਸਕਦੇ ਜੀ ਪੜ੍ਹਾਈਆਂ ਕਿਵੇਂ ਚੱਲਦੀਆਂ ਕਿਵੇਂ ਨਾ ਵੀ। ਵੈਸੇ ਸਰਕਾਰੀ ਸਕੂਲਾਂ ਦੇ ਵਿੱਚ ਸਾਰੀਆਂ ਸਹੂਲਤਾਂ ਨੇ ਜੀ, ਸਾਰੀਆਂ ਬੁੱਕਾਂ ਮਿਲ ਰਹੀਆਂ ਨੇ ਤੇ ਬਾਕੀ ਵਧੀਆ ਸਕੂਲ ਆ ਜੀ ਸਰਕਾਰੀ।